ਖੱਟਰ ਆਪ ਆ ਜਾਵੇ, ਉਹਨੂੰ 25 ਕਰੋੜ ਦੇ ਦਾਂਗੇ, ਆਪ ਖੜੇ ਅੱਕੜੇ ਗੋਲੀ ਮਾਰ ਲੈਣ। ਇਹ ਚਾਹੁੰਦੇ ਆ ਵੀ ਰਾਸ਼ੀਆਂ ਨਾਲ ਉਸ ਮਾਤਾ ਦਾ ਪੁੱਤ ਨਹੀਂ ਮੁੜਦਾ ਹੈਗਾ ਜਿਹਨੂੰ ਰਾਸ਼ੀ ਦਿੱਤੀ ਜਾਂਦੀ ਆ, ਉਹਨੂੰ ਚਾਹੇ 10 ਕਰੋੜ ਦੇ ਦਿਓ, ਉਹਦਾ ਮੁੰਡਾ ਤਾਂ ਨਹੀਂ ਮੁੜ ਕੇ ਆਉਣਾ। ਚੈਲੰਜ ਕਰਦਾ ਹਰਿਆਣਾ ਸਰਕਾਰ ਨੂੰ ਵੀ ਇਹ ਪੰਜ ਬੰਦੇ ਭੇਜੇ ਇੱਥੇ, ਸਾਤੇ ਮਰਵਾ ਲਵੇ, ਅਸੀਂ 5 ਕਰੋੜ ਦੇ ਦਿੰਦੇ ਹਾਂ। ਟੈਂਕੀਆਂ ਚੋਂ ਤੇਲ ਆ ਜਿਹੜਾ ਉਹ ਵੀ ਖਤਮ ਕਰ ਦਿੱਤਾ, ਉਹਨਾਂ ਦੀਆਂ ਨਾਲਾਂ ਤੋੜਤੀਆਂ, ਟਰੈਕਟਰਾਂ ਦੀਆਂ ਸਾਰੀ ਮਸ਼ੀਨਰੀ ਭੰਨ ਦਿੱਤੀ ਪੰਜਾਬ ਦੇ ਏਰੀਏ 'ਚ। ਤੋਂ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਨੇ ਉਹਦੇ ਤੇ ਕੀ ਐਕਸ਼ਨ?
ਜਦੋਂ ਕਰੋਨਾ ਦਾ ਸਮਾਂ ਆਇਆ ਸੀਗਾ ਤਾਂ ਸਰਕਾਰਾਂ ਕਹਿੰਦੀਆਂ ਸੀਗੀਆਂ ਵੀ ਉਹ ਪੰਜਾਬ ਹੈ ਜਿੱਥੇ ਤੁਹਾਨੂੰ ਅਟੁੱਟ ਲੰਗਰ ਮਿਲੂਗਾ ਹਰ ਘਰ ਦੇ ਵਿੱਚ। ਜਦੋਂ ਕੋਈ ਪੇਸ਼ੈਂਟ ਹਸਪਤਾਲਾਂ ਵਿੱਚ ਸੀਗਾ ਤਾਂ ਘਰਾਂ ਦੇ ਵਿੱਚ ਜਿਹੜਾ ਲੰਗਰ ਹੈ ਉਹ ਪੰਜਾਬੀਆਂ ਨੇ ਪਹੁੰਚਾਇਆ। ਪਰ ਜਦੋਂ ਕਿਸਾਨ ਅੰਦੋਲਨ ਦੇ ਲੰਗਰ ਦੀ ਗੱਲ ਆਉਂਦੀ ਹੈ ਤਾਂ ਸਰਕਾਰਾਂ ਪੁੱਛਦੀਆਂ ਵੀ ਇਹ ਲੰਗਰ ਲਈ ਪੈਸੇ ਕਿੱਥੋਂ ਆ ਰਹੇ ਆ। ਸਰਦਾਰ ਸਾਹਿਬ, ਸਰਕਾਰਾਂ ਇਹੀ ਗੱਲ ਤੇ ਰਹਿੰਦੀ ਹੈ, ਕਹਿੰਦੇ ਵੀ ਜਦੋਂ ਤੱਕ ਕੋਵਿਡ ਚੱਲਦਾ ਫਿਰ ਤਾਂ ਕਹਿੰਦੇ ਵੀ ਪੰਜਾਬ ਸਭ ਤੋਂ ਮੂਹਰੇ ਹੈ, ਕਿਸਾਨ ਮੂਹਰੇ, ਪਰ ਜਦੋਂ ਅੰਦੋਲਨ ਦੀ ਗੱਲ ਆਉਂਦੀ ਹੈ ਫਿਰ ਸਰਕਾਰਾਂ ਉਹ ਸਵਾਲ ਪੁੱਛਦੀਆਂ ਨੇ ਵੀ ਇਹ ਫੰਡਿੰਗ ਕਿੱਥੋਂ ਆਈ ਹੈ।
ਇਹ ਦੇਖੋ, ਸਰਕਾਰਾਂ ਦੀ ਰਾਜਨੀਤੀ ਹੁੰਦੀ ਹੈ। ਅਸੀਂ ਸਰਕਾਰਾਂ ਨੂੰ ਚੈਲੰਜ ਕਰਦੇ ਹਾਂ ਇਹਨਾਂ ਨੂੰ, ਇਹ ਇੱਥੇ ਇੱਕ ਕਮੇਟੀ ਲੈ ਕੇ ਆਉਣ ਜ਼ਿੰਮੇਵਾਰ ਬੰਦੇ, ਨਾਲ ਪੰਜ ਕਿਸਾਨਾਂ ਨੂੰ ਲੈ ਕੇ ਸਾਡੀਆਂ ਟਰਾਲੀਆਂ ਨੂੰ ਦੇਖਣ ਵੀ ਕਿਹੜੀ ਟਰਾਲੀ ਹੈ ਜਿਹਦੇ ਵਿੱਚ ਖਾਣ ਦਾ ਸਮਾਨ, ਆਟਾ, ਚੌਲ, ਆਲੂ, ਦਾਲ ਵਗੈਰਾ ਨਹੀਂ ਪਈ ਹੋਊਗੀ। ਤੇ ਜਦੋਂ ਸਾਡੇ ਕੋਲੇ ਇੰਨਾ ਜ਼ਿਆਦਾ ਅਨਾਜ ਆਪਣੇ ਘਰਾਂ ਤੋਂ ਲਿਆਂਦਾ ਪਿਆ, ਸਾਨੂੰ ਫੰਡਿੰਗ ਦੀ ਲੋੜ ਹੀ ਕੋਈ ਨਹੀਂ ਹੈਗੀ। ਅਸੀਂ ਫੰਡਿੰਗ ਕਿਤੇ ਲੈਣੀ ਹੈ? ਇਹ ਤਾਂ ਰਾਜਨੀਤੀ ਕਰਨੀ ਹੈ, ਕਰੀ ਜਾਣ। ਤੇ ਜੇ ਫੰਡਿੰਗ ਦੀ ਲੋੜ ਹੁੰਦੀ ਤਾਂ ਅਸੀਂ ਕਰੋਨਾ ਟਾਈਮ 'ਚ ਲੰਗਰ ਕਿੱਥੋਂ ਲਾਉਂਦੇ? ਜਦੋਂ ਅਸੀਂ ਯੂਪੀ ਬਿਹਾਰ ਜੋ ਮਜ਼ਦੂਰਾਂ ਨੂੰ ਮਜ਼ਦੂਰੀ ਨਹੀਂ ਸੀ ਮਿਲਦੀ, ਵਾਪਸ ਜਾ ਰਹੇ ਤੇ ਉਹਨਾਂ ਲੱਖਾਂ ਲੋਕਾਂ ਨੂੰ ਰੋਟੀ ਪਿੰਡ ਦੇ ਕਿਸਾਨਾਂ ਨੇ ਲੰਗਰ ਬਣਾ ਬਣਾ ਖਿਲਾ ਦਿੱਤੀ, ਤਾਂ ਅੱਜ ਕਿਸਾਨ ਫੰਡਿੰਗ ਮੰਗੂਗਾ ਕਿਤੋਂ? ਇਹ ਹੈਰਾਨਗਿਰੀ ਦੀਆਂ ਗੱਲਾਂ ਵੀ ਇਹ ਸਰਕਾਰ ਕੈਸੀਆਂ ਗੱਲਾਂ ਕਰੀ ਜਾਂਦੀ ਹੈ।
ਤੇ ਜਦੋਂ ਗੱਲ ਆਉਂਦੀ ਹੈ ਬਾਰਡਰਾਂ ਦੀ, ਜਦੋਂ ਇਸ ਵਕਤ ਸਰਦਾਰ ਸਾਹਿਬ, ਇਸ ਵਕਤ ਪੰਜਾਬ ਤੇ ਹਰਿਆਣਾ ਬਾਰਡਰ ਨੂੰ ਇਸ ਤਰ੍ਹਾਂ ਸੀਲ ਕੀਤਾ ਹੋਇਆ ਜਿਵੇਂ ਭਾਰਤ ਤੇ ਪਾਕਿਸਤਾਨ ਦਾ ਬਾਰਡਰ ਹੈ। ਇਹ ਪਹਿਲਾਂ ਤਾਂ ਇਹ ਦੱਸੋ ਵੀ ਇਸ ਸਥਿਤੀ ਨੂੰ ਜੋ ਇਸ ਵਕਤ ਬਾਰਡਰਾਂ ਤੇ ਹੋ ਰਿਹਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਹੁਣ ਸ਼ਾਹ ਮੁਹੰਮਦ ਕਵੀ ਦੀਆਂ ਉਹ ਲਾਈਨਾਂ ਯਾਦ ਆਉਂਦੀਆਂ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਕਿਉਂਕਿ ਅਸੀਂ ਆਪਣੇ ਦੇਸ਼ ਦੇ ਨਾਗਰਿਕ, ਇਸ ਦੇਸ਼ ਦੇ ਨਾਗਰਿਕ ਹੈ ਔਰ ਸਾਡੇ ਜੋ ਰਸਤੇ ਰੋਕੇ ਜਾ ਰਹੇ ਹੈ, ਸਾਨੂੰ ਇਹ ਅਹਿਸਾਸ ਕਰਵਾਇਆ ਜਾ ਰਿਹਾ ਕਿ ਅਸੀਂ ਕਿਸੇ ਹੋਰ ਦੇਸ਼ ਦੇ ਨਾਗਰਿਕ ਹੋਈਏ ਤੇ ਭਾਰਤ 'ਤੇ ਚੜ੍ਹਾਈ ਕਰ ਰਹੇ ਹੋਈਏ। ਜੇ ਕਿਤੇ ਸਾਨੂੰ ਧਰਨਾ ਕਿਸੇ ਕਾਰਨ ਵੀ ਲਾਹੌਰ ਲਾਉਣਾ ਹੁੰਦਾ, ਮੈਂ ਕਹਿੰਦਾ ਲਾਹੌਰ ਵੜਨਾ ਅੱਜ ਵੀ ਸੌਖਾ ਹੁੰਦਾ। ਔਰ ਭਾਰਤ ਸਰਕਾਰ ਇਹ ਅਹਿਸਾਸ ਕਰਵਾ ਰਹੀ ਹੈ ਕਿ ਤੁਸੀਂ ਇਸ ਦੇਸ਼ ਵਿੱਚ ਦੂਜੇ ਦਰਜੇ ਦੇ ਨਾਗਰਿਕ ਹੋ। ਇਸ ਕਰਕੇ ਸਾਨੂੰ ਵੀ ਦੁੱਖ ਹੈ, ਜਿਸ ਦੇਸ਼ ਲਈ ਅਸੀਂ ਜਾਨਾਂ ਦਿੱਤੀਆਂ, ਸਾਡੇ ਬਜ਼ੁਰਗਾਂ ਨੇ ਦਿੱਤੀਆਂ, ਅੱਗੇ ਫੌਜ ਵਿੱਚ ਸਾਡੇ ਬੱਚੇ ਦੇ ਰਹੇ ਹੈ, ਕਦੇ ਦੇਸ਼ ਦਾ ਸਿਰ ਨੀਵਾਂ ਨਹੀਂ ਹੋਣ ਦਿੱਤਾ। ਉਸ ਖਿੱਤੇ ਨੂੰ, ਪੰਜਾਬ ਤੇ ਹਰਿਆਣਾ ਨੂੰ ਇਸ ਨਜ਼ਰ ਨਾਲ ਵੇਖਿਆ ਜਾਣਾ, ਇਹ ਬਹੁਤ ਮੰਦਭਾਗਾ। ਔਰ ਮੈਂ ਤਾਂ ਇਹ ਕਹਿੰਦਾ ਕਿ ਅੱਗੇ ਵਾਸਤੇ, ਰਾਸ਼ਟਰ ਵਾਸਤੇ ਇਹ ਨੁਕਸਾਨਦੇਹ ਹੁੰਦਾ ਜਾਊਗਾ, ਕਿਉਂਕਿ ਜਦੋਂ ਆਪਣੇ ਵਿੱਚ ਬੇਗਾਨਗੀ ਦੀ ਭਾਵਨਾ ਆ ਜਾਵੇ ਤਾਂ ਰਾਸ਼ਟਰ ਨੁਕਸਾਨ ਹੋਣ ਦਾ ਡਰ ਰਹਿੰਦਾ ਹੀ ਹੈ।
ਸਰਦਾਰ ਸਾਹਿਬ, ਕੇਂਦਰ ਸਰਕਾਰ ਜਿਹੜੀ ਹੈ ਉਹ ਕਿਸਾਨਾਂ ਦੇ ਮਗਰ ਹੈ। ਆਪਾਂ ਗੱਲ ਕਰਦੇ ਹਾਂ ਜਿਹੜੀ
ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਉਹ ਫੋਟੋ ਲਿਓ ਜਰਾ। ਆਹ ਫੰਡਿੰਗ ਹੋ ਰਹੀ ਹੈ ਸਰਕਾਰ ਦੀ। ਇਹ ਰੋਟੀ ਸਾਤੋਂ ਖਾਂਦੇ ਆ ਵੀ ਇਹ ਸਾਨੂੰ ਕਹਿੰਦੇ ਆ ਫੰਡਿੰਗ, ਰੋਟੀ ਤਾਂ ਅਸੀਂ ਇਹਨਾਂ ਨੂੰ ਖਿਲਾਉਂਦੇ, ਇਹਨਾਂ ਦੇ ਮੁਲਾਜ਼ਮਾਂ ਨੂੰ ਵੀ ਖਿਲਾ ਰਹੇ ਆ। ਆਹ ਫੋਟੋ ਲੈ ਲਓ। ਅਸੀਂ
ਤਾਂ ਮੁਲਾਜ਼ਮ ਵੀ ਰੋਟੀ ਖਾ ਰਹੇ ਨੇ ਆਪਣੇ।
ਕਹਿੰਦੇ ਫੰਡਿੰਗ ਚਾਹੀਦੀ ਹੈ। ਹੈਰਾਨਗਿਰੀ ਦੀ ਗੱਲ ਹੈ।
ਹੈਂ?
ਜਿਹੜੇ ਕੁੱਟਦੇ ਆ ਉਹਨਾਂ ਨੂੰ ਵੀ ਰੋਟੀ।
ਇਹ ਜੋ ਪੰਜਾਬ ਪੁਲਿਸ ਹੈ ਜਾਂ ਹਰਿਆਣਾ ਪੁਲਿਸ ਹੈ, ਇਹਦੇ ਵੀ ਸਾਡੇ ਪੁੱਤਰ ਹਨ, ਸਾਡੇ ਭਰਾ ਹਨ। ਇਸ ਕਰਕੇ ਇਹ ਗੁਰੂ ਦਾ ਲੰਗਰ ਹੈ, ਇੱਥੇ ਕਿਸੇ ਵਾਸਤੇ ਪਾਬੰਦੀ ਨਹੀਂ ਹੈ, ਜੋ ਜੀ ਆਵੇ ਛਕ ਕੇ ਜਾਵੇ। ਇਹ ਮਰਿਆਦਾ ਰੱਖੀ ਹੈ ਗੁਰੂ ਜੀ ਨੇ। ਜੇ ਭਾਈ ਕਨ੍ਹਈਆ ਜੀ ਨੇ ਜਦੋਂ ਸੇਵਾ ਕੀਤੀ ਸੀ, ਉਹਨੇ ਇਹ ਥੋੜ੍ਹੀ ਦੇਖਿਆ ਸੀ ਵੀ ਕੌਣ ਮੁਸਲਮਾਨ ਹੈ, ਕੌਣ ਪਠਾਨ ਹੈ, ਕੌਣ ਸਿੱਖ ਹੈ, ਸਭ ਦੀ ਕੀਤੀ ਸੀ। ਅਸੀਂ ਤਾਂ ਦਿਲੋਂ ਹਿੰਦੁਸਤਾਨ ਨੂੰ ਪਿਆਰ ਕਰਦੇ ਹਾਂ, ਭਾਰਤ ਨੂੰ ਪਿਆਰ ਕਰਦੇ ਹਾਂ, ਭਾਰਤ ਲਈ ਹੀ ਅਨਾਜ ਪੈਦਾ ਕਰਦੇ ਹਾਂ ਤੇ ਭਾਰਤ ਦਾ ਹੀ ਢਿੱਡ ਭਰਦੇ ਹਾਂ। ਪਰ ਬੜੇ ਅਫਸੋਸ ਦੀ ਗੱਲ ਹੈ, ਜਦੋਂ ਭਾਰਤ ਸਰਕਾਰ ਤੇ ਹਰਿਆਣਾ ਸਰਕਾਰ ਸਾਡੇ ਤੇ NSA ਲਾਉਂਦੀ ਏ ਤੇ ਸਾਨੂੰ ਦੇਸ਼ ਦੇ ਗੱਦਾਰ ਦੱਸਦੀ ਏ। ਕਿੰਨੀ ਹੀਨ ਭਾਵਨਾ ਸਾਡੇ 'ਚ ਪੈਦਾ ਹੁੰਦੀ ਹੋਵੇਗੀ, ਇਸ ਬਾਰੇ ਸੋਚਿਆ ਨਹੀਂ ਜਾ ਸਕਦਾ। ਅਸੀਂ ਆਪਣੀ ਮੰਗਾਂ ਲਈ ਲੜਦੇ ਹਾਂ ਤੇ ਸਰਕਾਰ ਇਸ ਨੂੰ ਲੁਕਵੇਂ ਢੰਗ ਨਾਲ ਹੋਰ ਏਜੰਡਾ ਤੈਅ ਕਰਕੇ ਸਾਨੂੰ ਅੱਤਵਾਦੀ, ਵੱਖਵਾਦੀ ਕਹਿ ਕੇ, NSA ਲਾ ਕੇ, ਸਾਡੀਆਂ ਪ੍ਰਾਪਰਟੀਆਂ ਨੂੰ ਜ਼ਬਤ ਕਰਨ ਦੀ ਧਮਕੀਆਂ ਦੇ ਕੇ, ਸਾਡੇ ਪਾਸਪੋਰਟ ਰੱਦ ਕਰਨ ਦੇ ਧਮਕੀਆਂ ਦੇ ਕੇ ਸਾਨੂੰ ਡਰਾਉਣਾ ਚਾਹੁੰਦੀ ਹੈ। ਪਰ ਅਸੀਂ ਅਟੱਲ ਹਾਂ, ਆਪਣੀ ਲੜਾਈ ਬਿਲਕੁਲ ਨਿਡਰ ਹੋ ਕੇ ਲੜਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਅਸੀਂ ਇੱਥੇ ਬਾਰਡਰਾਂ 'ਤੇ ਬੈਠੇ ਹਾਂ, ਦਿੱਲੀ ਜਾਣ ਦੀ ਤਿਆਰ ਬਰ ਤਿਆਰ ਹਾਂ। ਜਦੋਂ ਤੱਕ ਸਾਡਾ ਮਸਲੇ ਹੱਲ ਨਹੀਂ ਹੁੰਦੇ, ਅਸੀਂ ਸਰਕਾਰ ਨਾਲ ਮੱਥਾ ਡਾਹ ਕੇ ਰੱਖਾਂਗੇ।
ਅੱਛਾ, ਜੋ ਸਰਦਾਰ ਸਾਹਿਬ ਖਨੌਰੀ ਬਾਰਡਰ ਤੇ ਹੋਇਆ, ਜਿਸ ਮਾਂ ਨੇ ਆਪਣਾ ਪੁੱਤ ਗਵਾਇਆ, ਸਰਕਾਰ ਕਹਿੰਦੀ ਵੀ ਬਹੁਤ ਮੰਦਭਾਗਾ ਹੋਇਆ, ਕਹਿੰਦੇ ਵੀ ਇਹੋ ਜਿਹਾ ਜੋ ਸੀਨ ਹੋਇਆ, ਜੋ ਮੁੰਡੇ ਦੀ ਮੌਤ ਹੋਈ ਹੈ, ਕਹਿੰਦੇ ਵੀ ਮੈਂ 100 ਕੁਰਸੀਆਂ ਕੁਰਬਾਨ ਕਰ ਦੂੰ। ਭਗਵੰਤ ਮਾਨ ਸਾਹਿਬ ਕਹਿੰਦੇ ਵੀ, ਕਹਿੰਦੇ ਇਹ ਸਥਿਤੀ ਮੈਂ ਦੁਬਾਰਾ ਨਹੀਂ ਬਣਨ ਦਊਂਗਾ।
ਦੇਖੋ, ਜੇ ਭਗਵੰਤ ਮਾਨ ਇੰਨੀ ਤਾਕਤ ਜੋਗਾ ਸੀ, ਪਹਿਲਾ ਸਵਾਲ ਤਾਂ ਆਪਾਂ ਸ਼ੰਭੂ ਬਾਰਡਰ ਤੇ ਬੈਠੇ ਹਾਂ, ਪੁੱਛਣਾ ਚਾਹੁੰਦਾ ਹੈ ਵੀ ਇਹ ਜਿਹੜਾ ਘੱਗਰ ਦਾ ਪੁਲ ਹੈ, ਪੰਜਾਬ ਦੇ ਏਰੀਏ ਦਾ ਪੁਲ ਹੈ, ਤੇ ਜਿਹੜੇ ਇੱਥੇ ਡਰੋਨ ਨਾਲ ਗੋਲੇ ਗੇਰੇ ਗਏ, ਜਿੱਥੇ ਆਪਾਂ ਬੈਠੇ ਆ ਇੱਥੇ ਤੱਕ ਗੋਲਾ ਆਉਂਦਾ ਰਿਹਾ। ਤੇ ਜਦੋਂ ਭਗਵੰਤ ਮਾਨ ਦੀਆਂ ਨਿਗਾਹ ਕਿਸੇ ਹੋਰ ਪਾਸੇ ਚਲੀ ਗਈ ਵੀ ਜਦੋਂ ਪੰਜਾਬ ਦੇ ਏਰੀਏ 'ਚ ਬਾਰਡਰ ਲੱਗ ਰਿਹਾ ਸੀ, ਭਗਵੰਤ ਮਾਨ ਕਿੱਥੇ ਬੈਠਾ ਤਾ ਯਾਰ, ਉਹਨੇ ਕਿਉਂ ਲੱਗਣ ਦਿੱਤਾ? ਫਿਰ ਕੱਲ੍ਹ ਆਪਾਂ ਇਹ ਗੱਲ ਨੂੰ ਛੱਡੋ, ਖਨੌਰੀ ਦੇ ਚਲੇ ਚੱਲੋ। ਜੋ ਖਨੌਰੀ ਦੇ ਵਿੱਚ ਹੋਇਆ, ਉਹ ਹਰਿਆਣਾ ਬਾਰਡਰ ਤੋਂ ਬਾਹਰ ਆ ਕੇ ਪੰਜਾਬ ਦੇ ਬਾਰਡਰ ਵਿੱਚ ਹੋਇਆ।
ਇੱਕ ਸਾਡਾ ਬੇਟਾ ਮਾਰਿਆ ਗਿਆ, ਦੂਜੀ ਅੱਜ ਖਬਰਾਂ ਆ ਰਹੀਆਂ ਵੀ 6 ਸਾਡੇ ਬੰਦੇ ਜਿਨ੍ਹਾਂ ਨੂੰ ਚੱਕ ਕੇ ਹਰਿਆਣਾ ਪੁਲਿਸ ਲੈ ਗਈ ਹੈ, ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ ਹਾਲੇ ਉਹ ਜਿੰਦਾ ਹੈ ਜਾਂ ਉਹਨਾਂ ਨੇ ਉਹਨਾਂ ਦਾ ਕੀ ਕੀਤਾ। ਉਹ ਹੋਇਆ ਕਿੱਥੇ? ਪੰਜਾਬ ਦੇ ਏਰੀਏ ਦੇ ਵਿੱਚ। ਸਾਡੇ ਟਰੈਕਟਰ ਖੜੇ ਆ ਜਿਹੜੇ, ਉਹ ਪੰਜਾਬ ਦੇ ਏਰੀਏ 'ਚ ਖੜੇ ਆ, ਗੱਡੀਆਂ ਪੰਜਾਬ ਦੇ ਏਰੀਏ 'ਚ ਖੜੀ ਹੈ। ਉਹਨਾਂ ਦੇ ਸ਼ੀਸ਼ੇ ਭੰਨਤੇ, ਟੈਂਕੀਆਂ 'ਚੋਂ ਤੇਲ ਆ ਜਿਹੜਾ ਉਹ ਵੀ ਖਤਮ ਕਰ ਦਿੱਤਾ, ਉਹਨਾਂ ਦੀਆਂ ਨਾਲਾਂ ਤੋੜਤੀਆਂ, ਟਰੈਕਟਰਾਂ ਦੀਆਂ ਸਾਰੀ ਮਸ਼ੀਨਰੀ ਭੰਨ ਦਿੱਤੀ ਪੰਜਾਬ ਦੇ ਏਰੀਏ 'ਚ। ਤੋਂ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਨੇ ਉਹਦੇ 'ਤੇ ਕੀ ਐਕਸ਼ਨ ਲਿਆ? ਜਿਹੜਾ ਮੁੰਡਾ ਮਰਿਆ ਪੰਜਾਬ ਦੇ ਏਰੀਏ 'ਚ ਮਰਿਆ, ਇਹ ਵੀ ਪਤਾ ਵੀ ਗੋਲੀ ਨਾਲ ਮਾਰਿਆ, ਕੀ ਪੰਜਾਬ ਸਰਕਾਰ ਨੇ ਉਹਦੇ 302 ਦਾ ਪਰਚਾ ਦਰਜ ਕੀਤਾ? ਇਹ ਸਰਕਾਰਾਂ ਕਹਿੰਦੀਆਂ ਕੁਝ ਹੋਰ ਹੈ, ਕਰਦੀਆਂ ਕੁਝ ਹੋਰ ਹੈ।
ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਐਲਾਨ ਕੀਤਾ, ਕਹਿੰਦੇ ਵੀ ਜਿਸ ਨੌਜਵਾਨ ਦੀ ਮੌਤ ਹੋਈ ਹੈ ਉਸ ਨੂੰ 1 ਕਰੋੜ ਰੁਪਇਆ ਅਸੀਂ ਰਾਸ਼ੀ ਦੇਵਾਂਗੇ। ਇਹ ਇੱਕ ਪਾਸੇ ਮੌਤ, ਦੂਸਰੇ ਪਾਸੇ ਸਰਕਾਰ ਵੱਲੋਂ ਰਾਸ਼ੀ, ਇਹਨੂੰ ਤੁਸੀਂ ਫਿਰ ਕਿਸ ਤਰ੍ਹਾਂ ਕਹੋਗੇ ਫਿਰ?
ਦੇਖੋ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਰਾਸ਼ੀਆਂ ਨਾਲ ਉਸ ਮਾਤਾ ਦਾ ਪੁੱਤ ਨਹੀਂ ਮੁੜਦਾ ਹੈਗਾ ਜਿਹਨੂੰ ਰਾਸ਼ੀ ਦਿੱਤੀ ਜਾਂਦੀ ਆ, ਉਹਨੂੰ ਚਾਹੇ 10 ਕਰੋੜ ਦੇ ਦਿਓ, ਉਹਦਾ ਮੁੰਡਾ ਤਾਂ ਨਹੀਂ ਮੁੜ ਕੇ ਆਉਣਾ। ਮੈਂ ਇਹਨਾਂ ਨੂੰ ਚੈਲੰਜ ਕਰਦਾ ਹਰਿਆਣਾ ਸਰਕਾਰ ਨੂੰ ਵੀ ਇਹ 5 ਬੰਦੇ ਭੇਜੇ ਇੱਥੇ, ਸਾਤੇ ਮਰਵਾ ਲਵੇ, ਅਸੀਂ 5 ਕਰੋੜ ਦੇ ਦਿੰਦੇ ਹਾਂ। ਖੱਟਰ ਆਪ ਆ ਜਾਵੇ, ਉਹਨੂੰ 25 ਕਰੋੜ ਦੇ ਦਾਂਗੇ, ਆਪ ਖੜੇ ਅਖੜੇ ਗੋਲੀ ਮਾਰ ਲੈਣ ਦੇ। ਮੁੰਡੇ ਲੋਕਾਂ ਦੇ ਮੁੰਡਿਆਂ ਦਾ ਕੋਈ ਮੁੱਲ ਨਹੀਂ ਹੈਗਾ, ਪੈਸਿਆਂ ਨਾਲ ਕਦੇ ਮੁੱਲ ਨਹੀਂ ਤਾਰੇ ਜਾ ਸਕਦੇ। ਇਹ ਬੜਾ ਜਿਹੜਾ ਕਿਸੇ ਹੋਰ ਕਿਸਮ ਦਾ ਸਵਾਲ ਹੈ ਵੀ ਬੰਦਾ ਮਰ ਗਿਆ ਪੈਸੇ ਦੇ ਦਿਓ, ਫਿਰ ਇਹਦਾ ਮਤਲਬ ਤਾਂ ਰੋਜ਼ ਪੈਸੇ ਜਿਹੜੇ ਅਡਾਨੀ ਅੰਬਾਨੀ ਹੈ ਉਹ ਤਾਂ ਸਾਰੇ ਪੰਜਾਬ ਨੂੰ ਮਾਰ ਕੇ ਇੱਕ ਇੱਕ ਕਰੋੜ ਦੇ ਦੇਣਗੇ। ਇਹਦਾ ਮਤਲਬ ਤਾਂ ਇਹ ਹੋਇਆ ਵੀ ਅਸੀਂ ਮਰਨ ਵਾਸਤੇ ਆਏ ਵੀ ਮੈਂ ਮਰੇ ਪੈਸੇ ਲੈ ਲਏ।
ਤਾਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਮੌਤ ਦਾ ਮੁੱਲ ਸਰਕਾਰ ਜਿਹੜੀ ਹੈ ਪੈਸਿਆਂ ਨਾਲ ਤੋਲ ਰਹੀ ਹੈ।
ਇਹ ਬਹੁਤ ਗਲਤ ਕਰ ਰਹੀ ਹੈ, ਠੀਕ ਹੈ। ਆਏ ਸਾਡੀ ਨੌਜਵਾਨੀ ਵੀ ਖਤਮ ਕਰ ਰਹੀ ਹੈ, ਸਾਰਾ ਸਾਰਾ ਬੰਸ਼ ਖਤਮ ਕਰ ਰਹੀ ਹੈ ਔਰ ਸਾਡੇ ਚਾਹੁੰਦੀ ਹੈ ਵੀ ਖੀਰੂ ਖੀਰੂ ਹੋ ਜਾਵਣ ਡਰਾ ਕੇ। ਪਰ ਇਹ ਗੱਲ ਤੇ ਜਮਾ ਦੂਰ ਹੈ, ਨਾ ਅਸੀਂ ਭੱਜਣਾ, ਅਸੀਂ ਭਜਾ ਕੇ ਭੱਜਣਾ। ਤੇ ਸਾਡੇ ਬਜ਼ੁਰਗ ਨਾਲ ਹੈ ਥੇੜੀ ਸਾਹਿਬ।
ਤਾਂ ਜਿਵੇਂ ਹਰਿਆਣਾ ਸਰਕਾਰ ਦੇ ਡੀਜੀਪੀ ਨੇ ਇਹ ਗੱਲ ਕਹੀ, ਕਹਿੰਦੇ ਵੀ ਪੰਜਾਬ ਸਰਕਾਰ ਨੂੰ ਚਿੱਠੀ ਲਿਖ ਦਿੰਦੇ, ਉਸ 'ਚ ਲਿਖਿਆ ਜਾਂਦਾ ਵੀ ਪਤਾ ਕਰਕੇ ਦੱਸੋ ਵੀ ਬਾਰਡਰਾਂ 'ਤੇ ਕਿਹੜੇ ਕਿਹੜੇ ਹਥਿਆਰ ਪਏ ਨੇ। ਸਰਦਾਰ ਸਾਹਿਬ, ਇਹ ਵੀ ਗੱਲ ਆਈ ਹੈ, ਕਹਿੰਦੇ ਵੀ ਉਹ ਹਥਿਆਰ ਕਹਿ ਰਹੇ, ਕਹਿੰਦੇ ਇਸ ਸਾਈਡ ਚੈੱਕ ਕਰਕੇ ਦੱਸੋ ਵੀ ਹਥਿਆਰ ਕਿਹੜੇ ਕਿਹੜੇ ਪਏ ਨੇ।
ਉਹ ਉਰੇ ਆ ਕੇ ਤਾਂ ਦੇਖਿਆ ਵੀ ਕਿੰਨੇ ਕੁ ਹਥਿਆਰ ਪਏ ਟਰਾਲੀਆਂ 'ਚ, ਉਰੇ ਕੋਈ ਹਥਿਆਰ ਨਹੀਂ ਹੈ। ਇਹਨਾਂ ਦਾ ਝੂਠ ਪਰ ਪਿਉਂਦ ਚੜ੍ਹਾ ਤਿਆ। ਜਿਹੜਾ ਚੋਰ ਹੁੰਦਾ ਨਾ, ਉਹ ਝੂਠ ਪਰ ਪਿਉਂਦ ਚੜਾਉਂਦਾ ਹੋਰ ਜ਼ੋਰ ਲਾ ਕੇ। ਇਹ ਤਾਂ ਚੋਰਾਂ ਦੀ ਉਹ ਸਰਕਾਰ ਹੈ, ਆਦੀ ਹੋ ਗਏ, ਇਹਨਾਂ ਨੂੰ ਨਸ਼ਾ ਹੋ ਗਿਆ। ਉਹ ਅਸੀਂ ਪਿੱਛੇ ਵੀ ਦਿੱਲੀ ਬੈਠ ਕੇ ਆਏ, ਅਸੀਂ ਆਪਣੀ ਮੰਗਾਂ ਮੰਗਦੇ ਹਾਂ, ਅਸੀਂ ਕੋਈ ਲੜਾਈ ਲੜਨੀ ਹੈ। ਸਾਡੇ ਪਾਸ ਹੈਲੀਕਾਪਟਰ ਨਹੀਂ, ਸਾਡੇ ਪਾਸ ਟੈਂਕ ਨਹੀਂ, ਸਾਡੇ ਪਾਸ ਤੋਪਾਂ ਨਹੀਂ ਹੈ।
ਇਹ ਸਾਡੇ ਟਰੈਕਟਰ ਵੀ ਨਹੀਂ ਚੱਲਦੇ। ਸਾਡਾ ਗੱਡਾ ਰੌਂਦ ਪੀਰ ਹੁੰਦਾ ਤਾਂ ਉਹਨੂੰ ਅਸੀਂ ਮੱਥਾ ਟੇਕ ਕੇ ਤੁਰੇ ਕਰਦੇ ਤੇ।
ਹਰਿਆਣਾ ਸਰਕਾਰ ਨੇ ਕਿਹਾ ਪੰਜਾਬ ਸਰਕਾਰ ਨੂੰ ਵੀ ਜੋ ਵੀ ਚੀਜ਼ਾਂ ਮਸ਼ੀਨਰੀਆਂ ਉਹਨੂੰ ਜ਼ਬਤ ਕਰੋ। ਪੰਜਾਬ ਸਰਕਾਰ ਨੂੰ ਇਹ ਨੋਟਿਸ ਜਾਰੀ ਕੀਤਾ, ਤੁਹਾਨੂੰ ਇਹ ਪਤਾ ਚੱਲੇ ਇਸ ਚੀਜ਼ ਦਾ?
ਜ਼ਬਤ ਕਿੱਕਣ ਕਰ ਲੂੰਗੇ ਉਹ? ਅਸੀਂ ਬੈਠੇ ਜ਼ਬਤ ਹੋਣ ਦਿੰਦੇ ਅਸੀਂ। ਉਹ ਲਾਮਾ ਜ਼ੋਰ ਜਿਹੜਾ ਸਾਡਾ ਜ਼ਬਤ ਕਰਦੇ, ਕਿ ਸਾਡੀ ਜ਼ਮੀਨ ਜ਼ਬਤ ਕਰ ਲੂੰਗੇ? ਅਸੀਂ ਜ਼ਬਤ ਹੋਣੇ ਵਾਲੇ ਨਹੀਂ ਹੈ। ਅਸੀਂ ਕਿਸਾਨ ਯੂਨੀਅਨ ਦੇ ਮੈਂਬਰ ਹੈ, ਅਸੀਂ ਉਹਨਾਂ ਨੂੰ ਮਾਰੂਗੇ ਵੀ, ਮਰੂੰਗੇ ਵੀ।
ਚਲੋ ਆਖਰ ਦੇ ਵਿੱਚ ਮੈਂ ਇੱਕ ਗੱਲ ਨੂੰ ਆਪਾਂ ਖਤਮ ਵੀ ਕਰਦੇ ਹਾਂ, ਇੱਕ ਆਖਰ ਸਵਾਲ ਪੁੱਛਦਾ, ਸਾਰੇ ਇੱਥੇ ਖੜੇ ਹੋ, ਚਲੋ ਕੀ ਲੱਗਦਾ ਹੈ ਦਿੱਲੀ ਪਹੁੰਚ ਕੇ ਰਹਿਣਗੇ ਕਿਸਾਨ, ਆਪਣੀ ਮੰਗਾਂ ਮਨਾ ਕੇ ਰਹਿਣਗੇ?
ਇੱਥੇ ਨਹੀਂ ਉਹਨਾਂ ਨੂੰ ਅਸੀਂ ਆਉਣ ਦਿੰਦੇ ਹਾਂ।
ਇਸ ਵਾਰ ਔਖਾ ਲੱਗ ਰਿਹਾ ਵੈਸੇ, ਕਿਉਂਕਿ ਸਰਕਾਰ ਜਿਹੜੀ ਹੈ ਉਹ ਗੋਲੀਆਂ ਲੈ ਕੇ ਮੂਹਰੇ ਖੜੀ ਹੈ।
ਅਸੀਂ ਪਹੁੰਚੂਗੇ ਸ਼ਾਂਤਮਈ ਨਾਲ, ਅਸੀਂ ਲੜਾਈ ਕਰਕੇ ਨਹੀਂ ਜਾਣਾ ਹੈ। ਜਾਊਂਗੇ ਜਿੱਤ ਕੇ ਜਾਊਂਗੇ ਸ਼ਾਂਤਮਈ ਨਾਲ, ਉਹਨਾਂ ਨੂੰ ਭਜਾ ਕੇ ਭੱਜ ਕੇ ਜਾਊਂਗੇ, ਜਦੇ ਭੱਜੂਗੇ।
ਦਿੱਲੀ ਪਹੁੰਚਣਾ ਸਾਡੀ ਈਗੋ ਦਾ ਸਵਾਲ ਨਹੀਂ ਹੈ। ਦਿੱਲੀ ਬਿਲਕੁਲ ਸਾਨੂੰ, ਦਿੱਲੀ ਸਾਡੀ ਰਾਜਧਾਨੀ ਹੈ, ਦਿੱਲੀ ਪਹੁੰਚਣਾ ਈਗੋ ਦਾ ਸਵਾਲ ਨਹੀਂ। ਸਾਡਾ ਜਿਹੜਾ ਸਵਾਲ ਹੈ ਸਾਡੇ ਮਸਲੇ ਹੱਲ ਹੋਣ ਦਾ, ਜਿਹੜੀ ਕਿਸਾਨੀ ਮਰਦੀ ਜਾ ਰਹੀ ਹੈ ਉਹਨੂੰ ਜੀਵਿਤ ਕਰਨ ਦਾ। ਦਿੱਲੀ ਪਹੁੰਚ ਕੇ ਕੀ ਮੰਗਾਂ ਮੰਨੀਆਂ ਸਰਕਾਰ ਇੱਥੇ ਮੰਨ ਲਵੇ ਸਾਡੀਆਂ, ਸਾਨੂੰ ਦਿੱਲੀ ਜਾਣ ਦੀ ਕੀ ਲੋੜ ਹੈ? ਸਰਕਾਰ ਨੇ ਐਵੇਂ ਹਊਆ ਖੜਾ ਕੀਤਾ ਹੋਇਆ ਹੈ। ਸ਼ਾਂਤੀਪੂਰਵਕ ਲੋਕ ਹਨ, ਪਹਿਲਾਂ ਵੀ 13 ਮਹੀਨੇ ਦਿੱਲੀ 'ਚ ਰਹਿ ਕੇ ਆਏ ਹਨ। ਉੱਥੇ ਦੇ ਲੋਕਾਂ ਨੂੰ ਜਾ ਕੇ ਪੁੱਛ ਲਓ, ਉੱਥੇ ਦੇ ਕਿਸੇ ਵਸਿੰਦੇ ਨੂੰ ਜਾ ਕੇ ਪੁੱਛ ਲਓ, ਕਿਸੇ ਕਿਸਮ ਦੀ ਸ਼ਰਾਰਤ ਕੀਤੀ ਹੋਵੇ, ਗੜਬੜ ਕੀਤੀ ਹੋਵੇ, ਇਹ ਦੱਸਦੇ ਨੇ ਹਥਿਆਰ। ਉਹ ਸਿਰਫ ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ। ਸਾਡੇ ਕੋਲ ਸਿਰਫ ਟਰੈਕਟਰ ਤੇ ਟਰਾਲੀਆਂ ਹਨ, ਉਹ ਕਹਿੰਦੇ ਨੇ ਟਰੈਕਟਰ ਟਰਾਲੀਆਂ ਨਾ ਲੈ ਕੇ ਆਓ। ਅਸੀਂ ਦਿੱਲੀ ਜਾ ਵੜਦੇ ਹਾਂ ਕਿਸੇ ਕਾਰਨਾਂ ਕਰਕੇ, ਦੱਸੋ ਵੀ ਸਾਡੇ ਰਾਸ਼ਨ ਦਾ ਕੀ ਪ੍ਰਬੰਧ ਹੋਊ? ਜੇ ਟਰੈਕਟਰ ਟਰਾਲੀਆਂ, ਸਾਨੂੰ ਸੌਣ ਵਾਸਤੇ ਵੀ ਜਗ੍ਹਾ ਚਾਹੀਦੀ ਹੈ, ਖਾਣ ਵਾਸਤੇ ਵੀ ਰਾਸ਼ਨ ਚਾਹੀਦਾ ਹੈ। ਇਹਨਾਂ ਟਰੈਕਟਰ ਟਰਾਲੀਆਂ ਰਾਸ਼ਨ ਹੈ, ਸੌਣ ਦੇ ਬਿਸਤਰੇ ਹਨ, ਹੋਰ ਕੁਝ ਨਹੀਂ ਹੈ।
ਆਪਾਂ ਇਹ ਕਹੀਏ ਰਾਸ਼ਨ ਤੋਂ ਡਰ ਰਹੀ ਹੈ ਸਰਕਾਰ ਵੀ ਰਾਸ਼ਨ ਇੰਨਾ ਲੈ ਕੇ ਜਾ ਰਹੇ ਨੇ?
ਸਰਕਾਰ ਨੂੰ ਡਰ ਹੀ ਪੰਜਾਬ ਦੇ ਲੋਕਾਂ ਤੋਂ ਇਹੀ ਹੈ ਕਿ ਇਹ ਲੰਗਰ ਚਲਾਉਣ ਦੇ ਮਾਹਿਰ ਹਨ, ਗੁਰੂ ਜੀ ਦੀ ਬਖਸ਼ਿਸ਼ ਹੈ ਇਹਨਾਂ ਤੇ। ਜਿਹੜੇ ਸਾਡੇ ਅੰਦੋਲਨ ਕਾਮਯਾਬ ਹੁੰਦੇ ਹਨ ਇਸ ਲੰਗਰ ਤੇ, ਕਿਉਂ ਭੁੱਖੇ ਢਿੱਡ ਨਾਲ ਲੜਿਆ ਵੀ ਨਹੀਂ ਜਾਂਦਾ, ਢਿੱਡ ਵਿੱਚ ਤਾਕਤ ਹੋਣੀ ਵੀ ਜ਼ਰੂਰੀ ਹੈ।
ਜੰਗ ਜਿੱਤੀ ਹੈ ਦੇਖੋ, ਪੇਟ ਭਰ ਕੇ ਜਿੱਤੀ ਜਾਂਦੀ ਹੈ, ਕਹਿੰਦਾ ਤਾਂ ਜੰਗ ਦੇ ਵਿੱਚ ਅਸੂਲ ਹੈ ਵੀ ਤਾਂ ਫਤਿਹ ਹੁੰਦੀ ਹੈ।
ਸਰਕਾਰ ਨੂੰ ਇਹੀ ਡਰ ਹੈ ਵੀ ਇਹ ਲੋਕ ਜਿਹੜਾ ਰਾਸ਼ਨ ਨਾਲ ਲੈ ਕੇ ਆਣਗੇ, ਇੱਥੇ ਬੈਠਣਗੇ ਤਾਂ ਵਰਲਡ 'ਚ ਇਹਨਾਂ ਦੀ ਬਦਨਾਮੀ ਹੋਵੇਗੀ। ਕਿਉਂ ਜੋ ਹੋਰ ਜਥੇਬੰਦੀਆਂ ਜਾਂ ਹੋਰ ਸਟੇਟਾਂ ਹਨ, ਉਹਨਾਂ ਕੋਲ ਵਿਚਾਰਿਆਂ ਕੋਲ ਇੰਨੇ ਸਾਧਨ ਨਹੀਂ ਹਨ। ਕੁਛ ਪੰਜਾਬ ਦਾ ਕਿਸਾਨ ਥੋੜਾ ਬਹੁਤਾ ਸਮਰੱਥ ਹੈ ਤੇ ਗੁਰੂ ਦੀ ਕਿਰਪਾ ਹੈ, ਲੰਗਰਾਂ ਕਰਕੇ ਹੀ ਅਸੀਂ ਅੰਦੋਲਨ ਲੰਬਾ ਚਲਾ ਸਕਦੇ ਹਾਂ। ਅੰਦੋਲਨ ਲੰਬਾ ਚੱਲਣ ਕਰਕੇ ਸਰਕਾਰਾਂ 'ਤੇ ਦਬਾਅ ਪੈਂਦਾ ਹੈ, ਤਾਂ ਹੀ ਮੰਗਾਂ ਮੰਨੀਆਂ ਜਾਂਦੀਆਂ। ਜਿਵੇਂ ਪਹਿਲਾਂ 13 ਮਹੀਨੇ ਅਸੀਂ ਅੰਦੋਲਨ ਚਲਾ ਕੇ ਮੰਗਾਂ ਮਨਾਈਆਂ, ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਲਈ ਅਸੀਂ ਅੱਜ ਫਿਰ ਅੰਦੋਲਨ ਕਰ ਰਹੇ ਹਾਂ। ਇਹ ਅੰਦੋਲਨ ਵੀ ਜਿੰਨਾ ਲੰਬਾ ਚੱਲੇ ਚੱਲੇ, ਅਸੀਂ ਮੰਗਾਂ ਮਨਵਾ ਕੇ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰਵਾ ਕੇ ਰਹਾਂਗੇ। ਇਸ ਦੇ ਬਦਲੇ ਚਾਹੇ ਜਿਤਨਾ ਮਰਜ਼ੀ ਕੋਈ ਪੰਜਾਬ ਦਾ ਵਸਨੀਕ ਕੋਈ ਵੀ ਆਪਣੇ ਘਰੋਂ ਜੋ ਵੀ ਚੀਜ਼ ਹੈ, ਆਟਾ, ਲੂਣ, ਦਾਲ ਹਰ ਇੱਕ ਭੇਜ ਰਿਹਾ। ਇੱਥੇ ਤੁਸੀਂ ਦੇਖ ਰਹੇ ਹੋ ਗੱਡੀਆਂ ਲੈ ਕੇ ਫਿਰ ਰਹੀਆਂ, ਵੰਡਦੀਆਂ ਫਿਰ ਰਹੀਆਂ ਰਾਸ਼ਨ। ਫੰਡ ਦੇਖ ਰਿਹਾ ਕੋਈ? ਪੈਸੇ ਦੇ ਰਿਹਾ ਕੋਈ? ਕੋਈ ਨਹੀਂ ਦੇ ਰਿਹਾ। ਦੁੱਧ ਦੇ ਰਿਹਾ ਹੈ ਕੋਈ, ਚਾਹ ਪੱਤੀ ਦੇ ਰਿਹਾ ਹੈ ਕੋਈ, ਖੰਡ ਦੇ ਰਿਹਾ ਕੋਈ, ਆਟਾ ਦੇ ਰਿਹਾ। ਇਹ ਚੱਲਦਾ ਹੀ ਰਹਿਣਾ। ਸਰਕਾਰ ਜਿੰਨਾ ਮਰਜ਼ੀ ਬਦਨਾਮ ਕਰ ਲੇ, ਤੁਸੀਂ ਵੀ ਮੀਡੀਆ ਵਾਲੇ ਹੋ, ਦਿਖਾਓ ਵੀ ਵਾਕਈ ਰਾਸ਼ਨ ਆ ਰਿਹਾ ਹੈ।
ਸਰਦਾਰ ਸਾਹਿਬ, ਇੱਕ ਆਖਰ ਦੇ ਵਿੱਚ ਕਹਿੰਦੇ ਆ ਦੇਖੋ, ਆ ਲੰਗਰ ਵੰਡਿਆ ਜਾ ਰਿਹਾ ਹੈ। ਆ ਫੰਡ ਕਹਿ ਸਕਦੇ ਹਾਂ, ਸਰਕਾਰ ਨੂੰ ਜਵਾਬ।
ਆਹ ਦੇਖ ਲਓ, ਤੁਹਾਡੇ ਸਾਹਮਣੇ ਆਪੇ ਆ ਗਿਆ। ਤੇ ਮੈਂ ਤਾਂ ਇੱਕ ਹੋਰ ਸਵਾਲ ਦਾ ਜਵਾਬ ਦੇਣਾ ਚਾਹੁੰਦਾ। ਤੁਸੀਂ ਗੱਲ ਕੀਤੀ ਸੀ ਕਿ ਟਰਾਲੀਆਂ 'ਚ ਹਥਿਆਰ ਹੈ। ਅਸੀਂ ਉਸ ਦਿਨ ਤੋਂ 13 ਤਰੀਕ ਤੋਂ ਹੀ ਇਹਨਾਂ ਨੂੰ ਚੈਲੰਜ ਕਰ ਰਹੇ ਹਾਂ ਵੀ ਇੱਕ ਟੀਮ ਭੇਜਣ, ਸਾਨੂੰ ਨਾਲ ਲੈ ਕੇ ਕੱਲੀ ਕੱਲੀ ਟਰਾਲੀ ਦੀ ਛਾਣਬੀਨ ਕਰ ਲਓ, ਟਰਾਲੀਆਂ ਦੀ ਤਲਾਸ਼ੀ ਕਰ ਲਓ ਵੀ ਸਾਡੇ ਕੋਲ ਹਥਿਆਰ ਕੀ ਹੈ। ਸਾਡੇ ਕੋਲ ਤਾਂ ਇੱਕ 4 ਫੁੱਟ ਦਾ ਡੰਡਾ ਹੋਊਗਾ ਤੇ ਉਹਦੇ ਵਿੱਚ ਝੰਡਾ ਹੋਊਗਾ। ਜੇ ਕੋਈ ਹੋਰ ਹਥਿਆਰ ਨਿਕਲੇ, ਅਸੀਂ ਜ਼ਿੰਮੇਵਾਰ ਹੋਵਾਂਗੇ। ਜੇ ਹਥਿਆਰ ਕੋਈ ਇੱਥੇ ਹੋਊਗਾ ਵੀ ਤਾਂ ਇੱਥੇ ਵੀ ਬੰਦੇ 2 ਫੜੇ ਗਏ ਹੈ, ਹਰਿਆਣਾ ਪੁਲਿਸ ਦੇ ਬੰਦੇ ਕੱਲ੍ਹ ਫੜੇ ਗਏ ਹੈ, ਇਹਦੇ ਹੀ ਪਿੰਡਾਂ ਦਾ ਬੰਦਾ ਹੈ, CID ਦੇ ਬੰਦੇ ਵਿੱਚ ਸਾਡੇ ਵਾੜੇ ਗਏ ਹੈ। ਉਹੀ ਬੰਦੇ ਸਾਨੂੰ ਖਰਾਬ ਕਰਦੇ ਆ, ਉਹਨਾਂ ਦੇ ਹਥਿਆਰ ਉਹਨਾਂ ਕੋਲ ਹੋ ਸਕਦੇ ਹੈ, ਪਰ ਟਰਾਲੀ ਵਿੱਚ ਅਸੀਂ ਇਹਨਾਂ ਨੂੰ ਚੈਲੰਜ ਕਰਦੇ ਆ ਵੀ ਆ ਸਾਡੀ ਹਜ਼ਾਰਾਂ ਟਰਾਲੀ ਖੜੀ ਹੈ, ਜਦ ਮਰਜ਼ੀ ਆਓ ਤਲਾਸ਼ੀ ਲਓ।
ਤਾਂ ਆਖਰ ਚ ਆਪਾਂ ਇਹੀ ਕਹਿ ਦਿੰਦੇ ਆ ਵੀ ਡੰਡੇ ਦੇ ਡਰ ਤੋਂ ਸਰਕਾਰ ਜਿਹੜੀ ਹੈ ਹੁਣ ਉਹ ਡਰ ਗਈ।
ਨਹੀਂ, ਸਾਡੀ ਸ਼ਾਂਤੀ ਤੋਂ ਡਰ ਰਹੀ ਹੈ ਜੀ,
ਦੇਖੋ,
ਸ਼ਾਂਤੀ ਤੋਂ।
ਸਾਡੀ ਸ਼ਾਂਤੀ ਤੋਂ, ਸਾਡੀ ਸਹਿਣ ਸ਼ਕਤੀ ਤੋਂ ਡਰ ਰਹੀ ਹੈ। ਸਰਕਾਰ ਨੇ ਸਾਡੇ ਜਿੰਨਾ ਵੀ ਮਰਜ਼ੀ ਅਤਿਆਚਾਰ ਕੀਤਾ, ਪਰ ਅਸੀਂ ਆਪਾ ਨਹੀਂ ਖੋਇਆ। ਇਹ ਸ਼ਾਂਤੀ ਹੀ ਸਾਨੂੰ ਜਿੱਤ ਲੈ ਕੇ ਦੇ।
ਸਰਕਾਰਾਂ ਨਾਲ ਕਦੇ ਲੜਾਈਆਂ ਲੜ ਕੇ ਨਾ ਜਿੱਤਿਆ ਨਹੀਂ ਜਾ ਸਕਦਾ। ਨਾ ਅਸੀਂ ਸਰਕਾਰ ਨਾਲ ਲੜਨ ਆਏ ਹੈ, ਨਾ ਕੋਈ ਲੜਨ ਵਾਲਾ ਹਥਿਆਰ ਲੈ ਕੇ ਆਏ ਹੈ। ਸਾਡੀ ਏਕਤਾ ਹੈ ਔਰ ਸਾਡੀਆਂ ਮੰਗਾਂ ਜਾਇਜ਼ ਹੈ।
ਤੁਸੀਂ ਕਹਿੰਦੇ ਹੋ ਸਰਕਾਰ ਨਾਲ ਜਿੱਤੇ ਨਾ, ਪੰਜਾਬੀ ਕੌਮ ਇਹੋ ਜਿਹੀ ਹੈ, ਉਹ ਕਹਿੰਦੇ ਵੀ ਧੌਣ ਤੇ ਗੋਡਾ ਰੱਖ ਕੇ ਜਿੱਤ ਹਾਸਲ ਕਰਦੇ ਆ ਹਮੇਸ਼ਾ।
ਉਹ ਮੈਂ ਕਹਿੰਦਾ ਵੀ ਜਿੱਤਿਆ ਲੜ ਕੇ ਨਹੀਂ ਜਿੱਤਿਆ ਜਾ ਸਕਦਾ, ਏਕਤਾ ਨਾਲ ਜਿੱਤਿਆ ਸਕਦਾ। ਗੁਰੂ ਸਾਹਿਬ ਦੀ ਕਿਰਪਾ ਹੈ, ਅੱਗੇ ਜਿੱਤ ਕੇ ਆਏ ਆ, ਗੁਰੂ ਨਾਨਕ ਦੀ ਮਿਹਰਬਾਨੀ ਹੋਈ ਆ। ਦਿੱਲੀ ਮੋਰਚਾ 13 ਮਹੀਨੇ ਬਾਅਦ ਇਹਦੇ ਗੁਰੂ ਨਾਨਕ ਦੇਵ ਦੇ ਉਸੇ ਦਿਨ ਕਿਉਂ ਐਲਾਨ ਕੀਤਾ ਪਿਆ? ਉਹ ਇਹਦੀ ਮਜਬੂਰੀ ਹੋਈ, ਹੁਣ ਵੀ ਮਜਬੂਰੀ ਹੋਊਗੀ। ਇਹ ਮੰਗਾਂ ਜਿਹੜੀਆਂ ਲਾਗੂ ਕਰਾ ਕੇ ਜਾਵਾਂਗੇ। ਪਰ ਜਿਹੜੀ ਮੈਂ ਫੇਰ ਆਪਣੀ ਗੱਲ ਨੂੰ ਦੁਹਰਾਉਣਾ ਵੀ ਸਰਕਾਰਾਂ ਨਾਲ ਏਕਤਾ ਨਾਲ ਲੜਿਆ ਜਾਂਦਾ, ਹਥਿਆਰਾਂ ਨਾਲ। ਸਰਕਾਰ ਦੀ ਨਾਲ ਲੜਾਈ ਹਥਿਆਰਾਂ ਨਾਲ ਨਹੀਂ ਲੜੀ ਜਾਂਦੀ। ਆਪਣੇ ਨੌਜਵਾਨ ਸ਼ਹੀਦ ਨਹੀਂ ਕਰਾਉਣੇ ਚਾਹੀਦੇ, ਨਹੀਂ ਕਰਾਈ ਜਾਂਦੇ। ਇਹਨਾਂ ਕੋਲ ਤਾਂ ਤੋਪਾਂ ਹੈ, ਟੈਂਕ ਹੈ, ਫੌਜ ਹੈ, ਕਿਹੜਾ ਹਥਿਆਰ ਆ ਜੋ ਸਰਕਾਰ, ਹਵਾਈ ਜਹਾਜ਼ ਹੈ, ਸਭ ਕੁਝ ਹੈਗਾ। ਸਾਡੇ ਕੋਲ ਤਾਂ ਇੱਕ ਡੰਡਾ ਹੀ ਹੈ। ਸਾਡਾ ਡੰਡਾ ਤਾਂ ਝੰਡਾ, ਸਾਡਾ ਏਕਾ ਜਿਹੜਾ ਏਕਾ ਜੇ ਆਉਂਦਾ ਸਾਡੇ ਤੇ ਗੁਰੂ ਸਾਹਿਬ ਦੀ ਕਿਰਪਾ, ਆਪਣਾ ਏਕੇ ਦੇ ਨਾਲ ਪੰਜਾਬ ਹਮੇਸ਼ਾ ਜਿੱਤਿਆ ਤੇ ਜਿੱਤ ਕੇ ਜਾਊਗਾ। ਜਿਹੜੀਆਂ ਮੰਗਾਂ ਮੋਦੀ ਨੇ 2 ਸਾਲ ਪਹਿਲਾਂ ਮੰਨ ਲਈਆਂ, ਮੈਨੂੰ ਤਾਂ ਇੱਕ ਹੈਰਾਨਗਿਰੀ ਹੈ ਵੀ ਅਜਿਹਾ ਆਦਮੀ ਦੁਨੀਆ ਦੇ ਵਿੱਚ ਜਿਹੜਾ ਇੰਨੇ ਜ਼ਿੰਮੇਵਾਰ ਅਹੁਦੇ ਤੇ ਬੈਠਾ ਹੋਵੇ, ਹੈ ਜੇ ਮਹੱਤਵਪੂਰਨ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਉਹ ਆਪਣਾ ਵਾਅਦਾ ਮੁੱਕਰ ਜਾਵੇ। ਜੇ ਪਿੰਡ ਵਿੱਚ ਇੱਕ ਆਮ ਆਦਮੀ ਵੀ ਵਾਅਦਾ ਕਰਕੇ ਮੁੱਕਰ ਜਾਵੇ, ਅਸੀਂ ਦੁਰਫੁੱਟੇ ਵੀ ਕਹਿੰਦੇ ਆ ਵੀ ਇਹ ਆਦਮੀ ਮੁੱਕਰ ਗਿਆ, ਪਰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਹੋਇਆ ਇਹਨੂੰ ਇੰਨਾ ਖਿਆਲ ਨਹੀਂ ਵੀ ਮੈਨੂੰ ਮੁੱਕਰਨਾ ਨਹੀਂ ਚਾਹੀਦਾ। ਇਹ ਮੰਗਾਂ ਮੰਨੀਆਂ ਹੋਈਆਂ ਸੀ, ਨਵੀਂ ਤਾਂ ਕੋਈ ਪਾਈ ਨਹੀਂ। ਉਹਨਾਂ ਮੰਗਾਂ ਨੂੰ ਲਾਗੂ ਕਰ ਦੇਵੇ। ਅਸੀਂ ਦਿੱਲੀ ਜਾ ਕੇ ਕੀ ਲੈਣਾ ਸੀ, ਇੱਥੋਂ ਟਰੈਕਟਰ ਵਾਪਸ ਕਰ ਲਾਂਗੇ।
ਤਾਂ ਕਹਿੰਦੇ ਵੀ ਡੰਡੇ ਦੇ ਡਰ ਤੋਂ ਜਿਹੜੀ ਹੈ ਸਰਕਾਰ ਡਰੀ ਹੋਈ ਹੈ। ਸਰਕਾਰਾਂ ਜਿਹੜੀਆਂ ਇਸ ਵਕਤ ਇਹ ਤਸ਼ੱਦਦ ਜਿਹੜਾ ਕਰ ਰਹੀ ਹੈ ਲਗਾਤਾਰ, ਕਿਸਾਨ ਤੁਸੀਂ ਦੇਖ ਸਕਦੇ ਹੋ ਪਿੱਛੇ ਬੈਠੇ ਨੇ, ਸਾਫ਼ ਤੌਰ ਤੇ ਇਹਨਾਂ ਦੀ ਇਹੀ ਮੰਗ ਆ, ਕਹਿੰਦੇ ਵੀ ਨਾ ਅਸੀਂ ਪਿੱਛੇ ਹਟਦੇ ਹਾਂ, ਨਾ ਪਿੱਛੇ ਹਟਾਂਗੇ, ਨਾ ਡਰਦੇ ਹਾਂ, ਨਾ ਡਰਾਂਗੇ, ਪਰ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਹੀ ਆਪਣੀ ਜਿੱਤ ਹਾਸਲ ਕਰਾਂਗੇ। ਮੇਰੇ ਸਹਿਯੋਗੀ ਹੁਸਨ ਦੇ ਨਾਲ ਮੈਂ ਅਭਿਸ਼ੇਕ, Universal News Nation Punjab.